ਇਹ ਇੱਕ ਮਨਜੀਤ ਸਿੰਘ ਘੋੜੀ ਨਾਂ ਦਾ ਜਿਹੜਾ ਵਿਅਕਤੀ ਆ, ਇੱਕ ਹਾਰਡਕੋਰ ਕ੍ਰਿਮੀਨਲ ਹੈਗਾ ਸੀ, ਜਿਹੜਾ 2020 ਦੇ ਇੱਕ 302 ਦੇ ਮੁਕੱਦਮੇ ਦੇ ਵਿੱਚ ਵੀ ਸਾਨੂੰ ਵਾਂਟਡ ਸੀ।
ਲੋੜੀਂਦਾ ਸੀਗਾ।
ਐਂਡ ਇਹਨਾਂ ਨੇ ਪਿੱਛੇ ਕੈਂਟ ਏਰੀਆ ਦੇ ਵਿੱਚ ਵੀ ਜਿਹੜਾ ਹੈਗਾ ਮਰਡਰ ਕੀਤਾ ਸੀ। ਮਾਰਚ ਦੇ ਮਹੀਨੇ ਦੇ ਵਿੱਚ ਮਰਡਰ ਹੋਇਆ ਸੀ, ਜਦੋਂ ਕਾਫੀ ਤੁਹਾਡੇ ਵੀ ਸਾਰਿਆਂ ਦੇ ਨੋਟਿਸ 'ਚ ਹੋਣਾ ਕਿ ਕਾਫੀ ਉਸ ਟਾਈਮ ਜਿਹੜਾ ਪ੍ਰੋਟੈਸਟ ਹੋਇਆ ਸੀ ਕਿ ਇਹਦੀ ਗ੍ਰਿਫਤਾਰੀ ਨੂੰ ਲੈ ਕੇ।
ਜੀ ਜੀ ਜੀ
ਇਹ ਕਿਉਂਕਿ ਪਹਿਲਾਂ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ ਸਾਡੇ ਪੀਓ ਚੱਲਿਆ ਆ ਰਿਹਾ ਸੀ ਤੇ ਇਹਦੇ ਵਿੱਚ ਅੱਜ ਜਿਹੜੀ ਸਾਡੀ ਟੀਮ ਹੈਗੀ ਆ ਥਾਣਾ ਆਦਮਪੁਰ ਦੇ ਤਾਂ ਏਐਸਆਈ ਦਿਆ ਚੰਦ ਤੇ ਉਹਨਾਂ ਦੇ ਨਾਲ ਜਿਹੜੀ ਟੀਮ ਹੈਗੀ ਆ ਸਾਡੇ ਇੰਸਪੈਕਟਰ ਰਵਿੰਦਰ, ਇਹਨਾਂ ਦੀ ਸਾਰੇ ਸਾਡੇ ਐਸਪੀ ਡਿਟੈਕਟਿਵ ਸ਼੍ਰੀ ਸਰਬਜੀਤ ਰਾਏ, ਸਾਡੇ ਡੀਐਸਪੀ ਇਨਵੈਸਟੀਗੇਸ਼ਨ ਜਿਨ੍ਹਾਂ ਕੋਲ ਆਦਮਪੁਰ ਦਾ ਚਾਰਜ ਵੀ ਨਾਲ ਦੇਖ ਰਹੇ ਨੇ ਮਿਸਟਰ ਇੰਦਰਜੀਤ ਸਿੰਘ ਸੈਣੀ, ਇਹਨਾਂ ਦੇ ਜਿਹੜੀ ਹੈਗੀ ਹੈ ਕੋਈ ਸੀਕ੍ਰੇਟ ਇਨਫੋਰਮੇਸ਼ਨ ਸਾਨੂੰ ਇਸ ਏਰੀਆ ਦੇ ਵਿੱਚ ਜਿਵੇਂ ਹੁੰਦੀ ਹੈ ਸਾਡੇ ਕੋਲ ਸੀ ਤਾਂ ਕਿ ਇਸ ਏਰੀਆ ਦੇ ਵਿੱਚ ਘੁੰਮਦੇ ਨੇ, ਜਿੱਥੇ ਪਾਰਟੀਆਂ ਸਾਡੀ ਡਿਸਪੈਚ ਕੀਤੀਆਂ ਹੋਈਆਂ ਸੀ। ਤਾਂ ਇਹ ਅੱਜ 6:30 6:45 ਦੇ ਕਰੀਬ ਜਿਹੜਾ ਟਾਈਮ ਹੈਗਾ, ਸਾਡੀ ਜਿਹੜੀ ਪੁਲਿਸ ਪਾਰਟੀ ਹੈਗੀ ਆ ਏਐਸਆਈ ਦਿਆ ਚੰਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਨੇ, ਉਹ ਜਿੱਥੇ ਆਪਾਂ ਇੱਥੇ ਵਕੂਆ ਤੇ ਖੜ੍ਹੇ ਹੈਗੇ ਆ, ਇਹ ਤਲਵੰਡੀ ਰਾਈਆਂ ਵਾਲੀ ਪਾਸੇ ਤੋਂ ਜਿਹੜਾ ਨਹਿਰ ਸੂਆ ਆਉਂਦਾ, ਤਾਂ ਪਿੱਛੇ ਚੋਮੋ ਸਾਈਡ ਤੋਂ ਇਹ ਜਿਹੜੇ ਦੋ ਨੌਜਵਾਨ ਇਹਨਾਂ ਨੂੰ ਮੋਟਰਸਾਈਕਲ ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ। ਤਾਂ ਜਦੋਂ ਰੋਕਿਆ ਤਾਂ ਇਹ ਜਿਹੜਾ ਸੀ ਇੱਕ ਵਿਅਕਤੀ ਨੇ ਜਿਹੜਾ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ, ਤਾਂ ਉਹਨਾਂ ਨੇ ਆਪਣਾ ਬਚਾਅ ਕਰ ਲਿਆ, ਕਿਉਂਕਿ ਪੁਲਿਸ ਪ੍ਰੋਫੈਸ਼ਨਲ ਜਿਹੜੇ ਹੁੰਦੇ ਨੇ ਸਾਡੇ, ਉਹ ਟ੍ਰੇਨਡ ਹੁੰਦੇ ਆ। ਤਾਂ ਆਪਣੇ ਬਚਾਅ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਹੈ ਤਾਂ ਉਹਦੇ ਵਿੱਚ ਇੱਕ ਸ਼ਖਸ ਦੇ ਗੋਲੀ ਲੱਗੀ, ਜਿਹੜੀ ਸੱਜੇ ਜਿਹੜੀ ਹੈਗੀ ਹੈ ਬਾਜੂ ਦੇ ਵਿੱਚ ਉਹਦੇ ਗੋਲੀ ਲੱਗੀ ਆ। ਤਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਜਿਹੜਾ ਪਤਾ ਲੱਗਿਆ ਹੈਗਾ ਕਿ ਉਹਦਾ ਨਾਮ ਮਨਜੀਤ ਸਿੰਘ ਉਰਫ ਘੋੜੀ ਜਿਹੜਾ ਹੈਗਾ ਉਹਦਾ ਨਾਮ ਹੈਗਾ ਸੀ। ਤਾਂ ਉਹ ਸਾਨੂੰ ਜਿਹੜਾ ਇਹ ਪੀਓ ਹੈਗਾ ਹਾਰਡਕੋਰ ਕ੍ਰਿਮੀਨਲ ਹੈਗਾ, ਤੇ ਇਹਦੇ ਨਾਲ ਇੱਕ ਗਗਨ ਜਿਹੜਾ ਹੈਗਾ ਗੱਗੀ ਨਾਂ ਦਾ ਜਿਹੜਾ ਸ਼ਖਸ ਸੀ, ਉਹ ਵੀ ਅਸੀਂ ਅਰੈਸਟ ਕੀਤਾ। ਇਹ ਦੋਨੇ, ਗੱਗੀ ਵੀ ਜਿਹੜਾ ਹੈਗਾ ਇਹ ਕ੍ਰਾਈਮ ਦੇ ਵਿੱਚ ਹੀ ਵਾਂਟਡ ਹੈਗਾ ਸੀ।
ਅੱਛਾ, ਇਸ ਵੇਲੇ ਦੋ ਜਣੇ ਅਰੈਸਟ ਕੀਤੇ, ਇੱਕ ਮਨਜੀਤ ਸਿੰਘ ਤੇ ਇੱਕ ਗੱਗੀ।
ਹਾਂਜੀ, ਇਹ ਜਿਹੜਾ ਮਨਜੀਤ ਘੋੜੀ ਜਿਹਦੇ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਕੀਤਾ ਗਿਆ, ਇਹਨੂੰ ਹਸਪੀਟਲ ਭੇਜਿਆ ਹੈਗਾ ਐਂਡ ਇਹਦੀ ਜਦੋਂ ਟ੍ਰੀਟਮੈਂਟ ਹੋਏਗੀ ਤਾਂ ਉਸ ਤੋਂ ਬਾਅਦ ਡਿਸਚਾਰਜ ਕਰਵਾ ਕੇ ਇਹਦੀ ਅਰੈਸਟ ਪਾਈ ਜਾਏਗੀ।
ਅੱਛਾ, ਪ੍ਰਾਇਮਰੀ ਇਨਵੈਸਟੀਗੇਸ਼ਨ ਚ ਹੁਣ ਕੀ ਕੀ ਆਇਆ ਹੁਣ?
ਇਹਨਾਂ ਤੋਂ ਜਿਹੜੀ ਮੁੱਢਲੀ ਪੁੱਛਗਿੱਛ ਤਾਂ ਜਿਹੜੀ ਆਈ ਹੈ ਸਾਡੇ ਕੋਲ ਹਾਲੇ ਤਾਂ ਫਿਜ਼ੀਕਲ ਰਿਕਵਰੀ ਦੇ ਵਿੱਚੋਂ ਇੱਕ ਪਿਸਟਲ 32 ਬੋਰ ਦਾ ਹੈਗਾ, ਉਹਦੇ ਵਿੱਚ ਨਾਲ ਰੌਂਦ ਜਿਹੜੇ ਲਾਈਵ ਕਾਰਟ੍ਰਿਜਸ ਵੀ ਮਿਲੇ ਹੈਗੇ ਐਂਡ ਪਲੱਸ ਜਿਹੜੀ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਚੋਰੀ ਦਾ ਮੋਟਰਸਾਈਕਲ ਹੈ ਜਿਹਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ। ਤਾਂ ਇਹ ਨੈਚੁਰਲੀ ਹੈ ਕਿ ਇਹ ਵੱਡੀ ਵਾਰਦਾਤ ਨੂੰ ਹੋਰ ਨੂੰ ਅੰਜਾਮ ਦੇਣ ਵਾਸਤੇ ਤਾਕ ਦੇ ਵਿੱਚ ਹੈਗੇ ਸੀ, ਜਿਹਦੀ ਪੁਲਿਸ ਨੂੰ ਇਨਫੋਰਮੇਸ਼ਨ ਦੇ ਉੱਤੇ ਜਿਹੜੀ ਕਾਰਵਾਈ
ਯਾਨੀ ਕਹਿਣ ਦਾ ਭਾਵ ਇਹ ਹੈਗਾ ਕਿ ਆਉਣ ਵਾਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਖੁਲਾਸਾ ਹੋ ਸਕਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ।
ਦੇਖੋ, ਹਲੇ ਤਾਂ ਆਪਾਂ ਮੌਕੇ ਤੇ ਖੜੇ ਹੈਗੇ ਆ। ਇਹਦੇ ਵਿੱਚ ਜਦੋਂ ਆਪਾਂ ਇਹਦੀ ਡਿਟੇਲ ਦੇ ਵਿੱਚ ਇਹਦੀ ਮਜ਼ੀਦ ਪੁੱਛਗਿੱਛ ਹੋਣੀ ਹੈ ਦੋਸ਼ੀਆਂ ਤੋਂ, ਉਹਨਾਂ ਤੋਂ ਇਹਦੇ ਵਿੱਚ ਨੈਚੁਰਲੀ ਕੋਈ ਨਾ ਕੋਈ ਖੁਲਾਸੇ ਹੋਣਗੇ ਕਿ ਜਿਨ੍ਹਾਂ ਦੇ ਵਿੱਚ ਇਹ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਕਿ ਪਿਸਟਲ ਲੈ ਕੇ ਕਿਸ ਏਰੀਆ ਜਾ ਰਹੇ ਸੀ, ਕਿਹੜੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ। ਤਾਂ ਉਹ ਆਉਣ ਵਾਲੇ ਜਿਹੜਾ ਟਾਈਮ ਦੇ ਵਿੱਚ ਜਦੋਂ ਅਸੀਂ ਡਿਟੇਲ 'ਚ ਪੁੱਛਗਿੱਛ ਕਰਾਂਗੇ, ਰਿਮਾਂਡ ਤੇ ਲਵਾਂਗੇ, ਤਾਂ ਪੁਲਿਸ ਰਿਮਾਂਡ ਤੇ ਇਹਨਾਂ ਦੀ ਕਸਟਡੀ 'ਚ ਲੈ ਕੇ ਫਿਰ ਪ੍ਰੋਪਰ ਪੁੱਛਗਿੱਛ ਕੀਤੀ।
सर, इस पे कितने हत्या के मामले दर्ज हैं टोटल?
ਇਹਨਾਂ ਦੇ ਉੱਤੇ ਜਿਹੜੇ ਪੰਜ ਪੰਜ ਮੁਕੱਦਮੇ ਦਰਜ ਹੈ, ਜਿਹੜੇ ਹੁਣ ਮੁੱਢਲੀ ਰਿਕਾਰਡ 'ਚ ਦੇਖਣ ਦੇ ਜਿਹੜਾ ਦੱਸਿਆ ਮੈਨੂੰ ਐਸਪੀ ਸਾਹਿਬ ਨੇ ਦੱਸਿਆ, ਤੇ ਇਹਦੇ ਵਿੱਚ ਪੰਜ ਪਰਚੇ ਜਿਹੜੇ ਮਨਜੀਤ ਘੋੜੀ ਦੇ ਆ, ਪੰਜ ਹੀ ਜਿਹੜਾ ਦੂਜਾ ਸਾਥੀ ਇਹਦਾ ਗੱਗੀ ਫੜਿਆ ਹੈਗਾ ਉਹਦੇ ਉੱਤੇ ਹੈਗੇ ਆ।
हत्याओं के ही हैं ये सब?
ਜਿਨ੍ਹਾਂ ਦੇ ਵਿੱਚ 302 ਦੇ ਮਰਡਰ ਦੇ ਕੇਸ ਹੈਗੇ ਆ ਐਂਡ ਪਲੱਸ ਇਹਨਾਂ ਦੇ ਨਾਲ 307 ਦੇ ਹੈਗੇ ਆ, ਤੇ ਐਨਡੀਪੀਐਸ ਦੇ ਵੀ ਮੁਕੱਦਮੇ ਇਹਨਾਂ ਦੇ ਉੱਤੇ ਦਰਜ ਨੇ, ਸਨੈਚਿੰਗ ਦੇ, ਲੁੱਟਾਂ ਖੋਹਾਂ ਦੇ ਜਿਹੜੇ ਮੁਕੱਦਮੇ ਨੇ, ਇਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਦੇ ਸਾਰੇ ਪਰਚੇ ਦਰਜ ਨੇ।
अच्छा, एक आरोपी यहाँ से पकड़ा गया, दूसरा आरोपी कहाँ पकड़ा गया?
ਦੋਨੇ ਇਕੱਠੇ ਹੀ ਹੈਗੇ ਸੀ ਜੀ, ਤੇ ਦੋਨੇ ਹੀ ਇਹਨਾਂ ਨੂੰ ਇੱਥੇ ਮੌਕੇ
ਯਾਨੀ ਕਿ ਜਦੋਂ ਮੋਟਰਸਾਈਕਲ ਸਲਿੱਪ ਹੋਇਆ, ਉਦੋਂ ਹੀ ਪੁਲਿਸ ਮੁਸਤੈਦੀ ਨਾਲ ਗ੍ਰਿਫਤਾਰ ਕੀਤੇ ਗਏ।
ਜਦੋਂ ਇੱਥੇ ਮੋਟਰਸਾਈਕਲ ਇਹਨਾਂ ਦੀ ਪੁਲਿਸ ਪਾਰਟੀ ਦੀ ਵਾਜੇ ਟੱਕਰ ਹੋ ਗਈ, ਇਹਨਾਂ ਨੇ ਰੋਕਿਆ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਉਹਨੇ ਫਾਇਰ ਕੀਤਾ, ਜਿਹੜਾ ਬਾਅਦ ਵਿੱਚ ਸ਼ਖਸ ਦੀ ਪਛਾਣ ਹੋਈ ਕਿ ਮਨਜੀਤ ਸਿੰਘ ਘੋੜੀ ਨਾਂ ਦੇ ਵਿਅਕਤੀ ਨੇ ਫਾਇਰ ਕੀਤਾ।
ਉੱਪਰ ਕਰ ਦਿਓ ਜੀ ਤੁਸੀਂ।
ਠੀਕ।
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 Thank you.